ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। P S D number one news channel ਤੇ ਆਪ ਦਾ ਸਵਾਗਤ ਹੈ। ਉੜਤਾ ਪੰਜਾਬ ਨਸ਼ੇ ਤੇ ਗਲਤਾਨ ਹੋ ਗਿਆ ਨੌਜਵਾਨ, ਪ੍ਰਚਾਰਿਆ ਗਿਆ। ਪਿਛਲੇ ਬੜੇ ਹੀ ਫਿਲਮਾਂ ਵੀ ਬਣੀਆਂ ਨੇ, ਗਾਣੇ ਆਏ ਨੇ ਤੇ ਅੱਜ ਦੀ ਜਿਹੜੀ ਨੌਜਵਾਨੀ ਆ ਗਰਕ ਗਈ ਆ ਨਸ਼ੇ ਦੇ ਵਿੱਚ। ਪਰ ਨਹੀਂ, ਜਿਹੜਾ ਕਿਸਾਨ ਮਜ਼ਦੂਰ ਏਕਤਾ ਜਿਹੜਾ ਮੋਰਚਾ ਲੱਗਾ, ਇਹਨੇ ਬਹੁਤ ਹੀ ਜਿਹੜੇ ਤੱਥ ਜਿਹੜਾ ਕਿ ਬਾਹਰ ਵੀ ਐਨ ਆਰ ਆਈ ਵੀਰਾਂ ਤੱਕ ਜਾਂ ਹੋਰ ਸਾਨੂੰ ਪ੍ਰਚਾਰ ਪੰਜਾਬ ਨੂੰ ਬਹੁਤ ਗਲਤ ਤਰੀਕੇ ਨਾਲ ਦਰਸਾਇਆ ਗਿਆ ਕਿ ਇੱਥੋਂ ਦਾ ਜਿਹੜਾ ਨੌਜਵਾਨ ਆ ਨਸ਼ੇ ਵਿੱਚ ਗਲਤਾਨ ਹੋ ਗਿਆ ਜਾਂ ਇਹਨਾਂ ਨੂੰ ਖੇਤੀਬਾੜੀ ਨਾਲ ਕੋਈ ਲਗਾਅ ਨਹੀਂ ਹੈਗਾ। ਆਓ ਅੱਜ ਇੱਕ ਨਵੀਂ ਤਸਵੀਰ ਪੇਸ਼ ਕਰਦੇ ਹਾਂ ਇੱਥੇ ਕਾਦੀਆਂ ਦੀ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਸਾਰੇ ਹੀ ਨੌਜਵਾਨ ਸਾਡੇ ਵੀਰ ਜਿਹੜੇ ਨੇ ਇਹ ਤਿਆਰ ਹੋਏ ਨੇ। ਵੀਰ ਜੀ, ਪਹਿਲਾਂ ਤੇ ਆਪਣਾ ਨਾਂ ਦੱਸੋ ਕੀ ਆ ਤੇ ਅੱਜ ਤੁਸੀਂ ਕਿੱਧਰ ਜਾ ਰਹੇ ਹੋ ਤੇ ਕੀ ਮਨੋਰਥ ਆ ਤੁਹਾਡਾ?
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਕਰਨਪਾਲ ਸਿੰਘ ਬੋਪਾਰਾਏ ਫਰੋਮ ਕਾਦੀਆਂ ਤੋਂ।
ਠੀਕ ਆ,
ਅਸੀਂ ਅੱਜ ਯੂਥ ਵੱਲੋਂ ਰੈਲੀ ਕੱਢੀ ਜਾ ਰਹੀ ਹੈ ਬਟਾਲੇ ਵਿੱਚ, ਬਟਾਲਾ ਯੂਥ ਵੈਲਫੇਅਰ ਕਲੱਬ ਵੱਲੋਂ।
ਠੀਕ ਆ,
ਅਸੀਂ ਸਾਰਾ ਯੂਥ ਇਕੱਠਾ ਹੋ ਕੇ ਅਸੀਂ ਅੱਜ ਉੱਥੇ ਜਿਹੜਾ ਮੋਦੀ ਨੇ ਤਿੰਨ ਕਾਨੂੰਨ ਜਿਹੜੇ ਕਾਲੇ ਕਾਨੂੰਨ ਬਣਾਏ ਹੋਏ ਆ, ਉਹਨਾਂ ਨੂੰ ਰੱਦ ਕਰਨ ਦੇ ਲਈ ਉਸ ਰੋਸ ਵਜੋਂ ਅਸੀਂ ਜਾ ਰਹੇ ਹਾਂ ਜੀ ਉੱਥੇ।
ਬਣਾਏ ਨੇ। ਅੱਛਾ ਵੀਰ ਜੀ, ਇਹ ਕੇਂਦਰ ਸਰਕਾਰ ਕਹਿੰਦੀ ਆ ਵੀ ਅਸੀਂ ਤੇ ਮੰਨ ਗਏ ਇਹਦੇ ਵਿੱਚ ਸੋਧ ਕਰਨ ਨੂੰ ਤਿਆਰ ਆ, ਤੇ ਤੁਸੀਂ ਕੀ ਚਾਹੁੰਦੇ ਹੋ ਹੁਣ ਵੀ ਇਹ ਸੋਧ ਕਰਾਉਣਾ ਚਾਹੁੰਦੇ ਹੋ ਕਿ ਜਾਂ ਫਿਰ ਇਹ ਰੱਦ ਹੀ ਕਰਾਉਣੇ ਆ?
ਜੀ ਅਸੀਂ ਜੜੋਂ ਹੀ ਜੜ ਤੋਂ ਹੀ ਖਤਮ ਕਰਾਉਣਾ ਚਾਹੁੰਦੇ ਹਾਂ। ਸੋਧ ਕਰਨ ਵਿੱਚ ਸਾਡਾ ਬੈਨੀਫਿਟ ਨਹੀਂ ਹੈਗਾ ਇਹਦੇ ਵਿੱਚ ਕੋਈ।
ਠੀਕ ਠੀਕ ਆ।
ਅਸੀਂ ਜੜ ਤੋਂ ਹੀ ਖਤਮ ਕਰਾਉਣਾ ਚਾਹੁੰਦੇ ਹਾਂ ਜੀ।
ਤੁਸੀਂ ਸੁਣ ਸਕਦੇ ਹੋ ਜਿਹੜਾ ਜਾਗਰੂਕ ਕਿਸਾਨ ਆ, ਇਹ ਆ ਕਿਸਾਨ ਕਹਿੰਦੇ ਆ ਵੀ ਨਕਲੀ ਕਿਸਾਨ ਬੈਠੇ ਉੱਥੇ, ਪੇਡ ਕਿਸਾਨ ਬੈਠੇ ਨੇ, ਉਹਨਾਂ ਨੂੰ ਸਮਝ ਨਹੀਂ ਹੈਗੀ ਜਾਂ ਕੋਈ ਗੁੰਮਰਾਹ। ਤੁਹਾਨੂੰ ਵੀਰ ਜੀ ਕੋਈ ਗੁੰਮਰਾਹ ਕਰਕੇ ਭੇਜ ਰਿਹਾ ਅੱਜ ਕੋਈ?
ਉਹ ਵੇਖੋ ਜੀ, ਤੁਹਾਡੇ ਸਾਹਮਣੇ ਸਾਰਾ ਯੂਥ ਆ ਜੀ ਪੰਜਾਬ ਦਾ, ਸਾਰਾ ਇਕੱਠ ਹੋ ਰਿਹਾ ਜੀ। ਕੋਈ ਤੁਹਾਨੂੰ ਗੁੰਮਰਾਹ ਕਰਨ ਵਾਲੀ ਗੱਲ ਲੱਗਦੀ ਜੀ? ਕੋਈ ਗੁੰਮਰਾਹ ਕਰਨ ਵਾਲੀ? ਅਸੀਂ ਆਪਣੇ ਆਪ ਸਾਡੀ ਅੰਦਰੋਂ ਆਵਾਜ਼ ਆ ਰਹੀ ਹੈ, ਸਾਡੀ ਇਹ ਹੱਕ ਆ ਸਾਡਾ, ਅਸੀਂ ਉਹ ਹੱਕ ਮੰਗਣ ਜਾ ਰਹੇ ਹਾਂ ਜੀ।
ਬਿਲਕੁਲ ਜੀ, ਆਪਣੇ ਹੱਕ ਮੰਗਣ ਵਾਸਤੇ ਜਾ ਰਹੇ ਨੇ ਕਿਸਾਨ ਆ। ਪਹਿਲੇ ਨੰਬਰ ਤੇ ਕਿਸਾਨ ਨੇ, ਕਿਸਾਨ ਦੇ ਬੇਟੇ ਨੇ, ਇਹਨਾਂ ਦੇ ਬਜ਼ੁਰਗ ਜਿਹੜੇ ਨੇ ਕਿਸਾਨੀ ਕਰਦੇ ਆਏ ਰਹੇ ਨੇ। ਤੇ ਜਿਹੜਾ ਗਲਤ ਪ੍ਰਚਾਰ ਕੀਤਾ ਗਿਆ ਵੀਰ ਜੀ ਵੀ ਨਸ਼ੇ ਨਸ਼ਿਆਂ 'ਚ ਗਲਤਾਨ ਹੋ ਗਈ ਹੈ ਨੌਜਵਾਨੀ, ਉਹਦੇ ਬਾਰੇ ਕੀ ਤੁਸੀਂ ਦੱਸਣਾ ਚਾਹੁੰਦੇ?
ਤੁਹਾਡੇ ਸਾਹਮਣੇ ਭਾਜੀ ਸਾਰਾ ਵੇਖੋ ਯੂਥ ਆ, ਸਾਰੇ ਖਲੋਤੇ ਆ। ਤੁਹਾਨੂੰ ਕੋਈ ਲੱਗਦਾ ਨਸ਼ੇ ਵਾਲਾ ਹੈਗਾ ਬੰਦਾ ਇਹਦੇ ਵਿੱਚ?
ਬਿਲਕੁਲ।
ਕਿੱਡੇ ਕਿੱਡੇ ਮੁੰਡੇ ਸੋਹਣੇ ਜਵਾਨ ਖਲੋਤੇ ਆ ਜੀ, ਕੋਈ ਹੈਗਾ ਯੂ ਨਸ਼ੇ ਵਾਲੀ ਗੱਲ ਇਹਦੇ ਵਿੱਚ? ਇਹ ਤਾਂ ਬਦਨਾਮ ਕੀਤਾ ਗਿਆ ਜੀ ਪੰਜਾਬ ਨੂੰ, ਇੱਕ ਸਿਆਸਤ ਆ ਜੀ।
ਇੱਕ ਜਿਹੜੀ ਆ ਬਿਲਕੁਲ ਬਿਲਕੁਲ ਇੱਕ ਬਿਲਕੁਲ ਇੱਕ ਅਭਿਨੇਤਰੀ ਆ ਜੀ, ਪਤਾ ਨਹੀਂ ਉਹਦਾ ਨਾਂ ਨਹੀਂ ਮੈਂ ਲੈਣਾ ਚਾਹੁੰਦਾ, ਉਹਨੇ ਕਿਹਾ ਵੀ ਸਾਡੀਆਂ ਜਿਹੜੀਆਂ ਮਾਵਾਂ ਉੱਥੇ ਬਜ਼ੁਰਗ ਬੈਠੀਆਂ ਉਹਨਾਂ ਦੋ ਸੌ ਦੋ ਸੌ ਰੁਪਏ ਦਿਹਾੜੀ ਤੇ ਆ ਰਹੀਆਂ ਨੇ, ਉਹਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਉਹ ਵੇਖੋ ਜੀ, ਇਹ ਤੇ ਇੱਕ ਗੱਲਾਂ ਨੇ, ਉਹ ਇੱਕ ਬੀਜੇਪੀ ਵੱਲੋਂ ਬੋਲ ਰਹੀ ਆ, ਇਹ ਇੱਕ ਪਲਾਨ ਆ, ਪਾਗਲ ਆ, ਉਹਨੇ ਪਾਗਲ ਨੇ ਗੱਲਾਂ ਆ।
ਹਾਂ, ਅੱਛਾ ਅੱਛਾ, ਬਿਲਕੁਲ ਬਿਲਕੁਲ
ਤੇ ਇਹ ਤੇ ਹੁਣ ਉਹਨੂੰ ਸੂਝ ਹੋਣੀ ਚਾਹੀਦੀ ਹੈ, ਪਰਮਾਤਮਾ ਉਹਨੂੰ ਮੱਤ ਦੇਵੇ, ਮੱਤ ਬੱਤ ਬਖਸ਼ੇ ਕਿ ਹਾਂ ਵੀ ਕੱਲ੍ਹ ਨੂੰ ਮਾੜੀ ਗੱਲ ਹੈ ਜੀ।
ਬਿਲਕੁਲ।
ਹਾਂਜੀ।
ਇਹ ਸਨ ਜੀ ਸਾਡੇ ਕਰਨਵੀਰ ਆ, ਚੜ੍ਹਦੀ ਕਲਾ ਵਿੱਚ ਰਹਿਣ, ਚੜ੍ਹਦੀ ਕਲਾ ਵਾਲੇ ਬਿਆਨ ਦਿੱਤੇ ਇਹਨਾਂ ਨੇ। ਕਿਸਾਨ ਯੂਥ ਜਿਹੜੀ ਏਕਤਾ, ਕਿਸਾਨ ਮਜ਼ਦੂਰ ਏਕਤਾ ਜਿਹੜੀ ਆ, ਉਹਨਾਂ ਵੱਲੋਂ ਇਹ ਬਟਾਲੇ ਰੈਲੀ ਕੱਢ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਲੇ ਕਾਨੂੰਨ ਰੱਦ ਕਰੋ, ਕਾਲੇ ਕਾਨੂੰਨ ਰੱਦ ਕਰੋ, ਕਾਲੇ ਕਾਨੂੰਨ ਰੱਦ ਕਰੋ।
ਇਸੇ ਰੈਲੀ ਵਿੱਚ ਕੁਝ ਹੋਰ ਵੀ ਸਾਡੇ ਵੀਰ ਮੌਜੂਦ ਨੇ, ਆਓ ਉਹਨਾਂ ਦੇ ਵਿਚਾਰ ਸੁਣਨਾ ਚਾਹੁੰਦੇ ਹਾਂ। ਵੀਰ ਜੀ, ਆਪਣਾ ਨਾਮ ਦੱਸਿਓ ਤੇ ਆਪਣੇ ਵਿਚਾਰ ਜ਼ਰੂਰ ਦੱਸਿਓ ਸੰਗਤ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਚਰਨਜੀਤ ਸਿੰਘ, ਕਾਦੀਆਂ ਤੋਂ, ਤੇ ਅਸੀਂ ਇਹ ਗੱਲ ਕਰਨਾ ਚਾਹੁੰਦੇ ਹਾਂ ਕਿ ਅਸੀਂ ਇਹ ਚੱਲੇ ਹਾਂ ਬਟਾਲੇ ਰੋਸ ਪ੍ਰਦਰਸ਼ਨ ਕਰਨ ਵਾਸਤੇ, ਆਪਣੀ ਜੋ ਵੀ ਇਹ ਕਾਲੇ ਕਾਨੂੰਨ ਇਹ ਮੋਦੀ ਸਰਕਾਰ ਨੇ ਜੋ ਕੱਢੇ ਆ ਸਾਡੇ ਉੱਤੇ, ਤੇ ਉਹਦੇ ਵਾਸਤੇ ਇਹ ਰੋਸ ਵਾਸਤੇ ਚੱਲੇ ਹਾਂ ਜੀ ਬਟਾਲੇ ਅੱਜ ਰੈਲੀ ਕਰਨ ਵਾਸਤੇ।
ਠੀਕ ਆ। ਠੀਕ ਆ। ਠੀਕ ਆ। ਠੀਕ ਆ।
ਤੇ ਸਰ ਜੀ, ਮੋਦੀ ਸਰਕਾਰ ਨੂੰ, ਮੋਦੀ ਨੂੰ ਇਹ ਨਹੀਂ ਪਤਾ ਹੈਗਾ ਵੀ ਇਹਨਾਂ ਨੇ ਪੰਗਾ ਕਿੰਨਾ ਨਾਲ ਲਿਆ ਜੀ।
ਠੀਕ ਆ।
ਇਹ ਗਿੱਜਾ ਸੀ ਜੀ ਐਮਪੀ ਦਾ, ਇਹ ਗਿੱਜਾ ਸੀ ਯੂਪੀ ਦਾ, ਇਹ ਗਿੱਜਾ ਸੀ ਬਿਹਾਰ ਦਾ।
ਹਾਂ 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 ਬਿਹਾਰ ਦਾ, ਠੀਕ ਆ।
ਅਸੀਂ ਤਾਂ ਜੀ ਸਾਰੇ ਵਰਲਡ ਨੂੰ ਅਸੀਂ ਤਾਂ ਲੰਗਰ ਛਕਾ ਦਈਏ, ਸਾਰੇ ਵਰਲਡ ਜਿੱਥੇ ਔਖੀ ਭਾਰੀ ਬਣੇ ਉੱਥੇ ਪਹੁੰਚ ਗਏ ਅਸੀਂ। ਇਹ ਤਾਂ ਸਾਡੇ ਹੱਕਾਂ ਦੀ ਗੱਲ ਆ ਜੀ, ਇਹ ਸਾਡੇ ਹੱਕਾਂ ਵਾਸਤੇ।
ਬਿਲਕੁਲ
ਤੇ ਇੱਥੇ ਅਸੀਂ ਇਹਦਾ ਇਰਾਦਾ ਸੀ ਵੀ ਦਿੱਲੀ ਗਏ ਆ ਨਾ ਦੋ ਤਿੰਨ ਦਿਨ ਧਰਨਾ ਲਾ ਕੇ ਤੇ ਇਹਨਾਂ ਮੋੜ ਆਉਣਾ ਵਾ।
ਮੋੜ ਆਉਣਾ, ਠੀਕ ਆ।
ਇਹਨਾਂ ਨੇ ਉੱਥੇ ਭੁੱਖੇ ਮਰਨਾ, ਇਹਨਾਂ ਨੂੰ ਕਿਹੜਾ ਪੁੱਛਣਾ ਕਿਸੇ ਨੇ? ਇਹਨੂੰ ਨਹੀਂ ਪਤਾ ਅਸੀਂ ਤਾਂ ਵਰਲਡ ਰਜਾ ਦਈਏ। ਤੇ ਇਹ ਇਹ ਤੇ ਸਾਡਾ ਆਪਣਾ ਸਾਡਾ ਆਪਣਾ ਹੱਕਾਂ ਦਾ ਸਾਡਾ ਮਾਮਲਾ ਜੀ ਇਹ।
ਬਿਲਕੁਲ ਜੀ, ਕਿਸਾਨ ਬਿਲਕੁਲ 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 ਕਿਸਾਨ ਬਿਆਨ ਦੇ ਰਹੇ ਵੀ ਜਿਹੜਾ ਤੇ ਅਸੀਂ ਛੇ ਮਹੀਨੇ ਦਾ ਰਾਸ਼ਨ ਖੜਿਆ ਉਹ ਤੇ ਅਜੇ ਤੱਕ ਖੋਲਿਆ ਨਹੀਂ ਅਜੇ ਤੇ।
ਉਹ ਤੇ ਹੱਥ ਹੀ ਨਹੀਂ ਲਾਇਆ ਜਨਾਬ, ਇਹ ਤੇ ਉਹਦੇ ਛੇੜੇ ਨੇ ਹੱਥ ਹੀ ਨਹੀਂ ਲਾਇਆ। ਇਹ ਤੇ ਇੰਨਾ ਹੁੰਗਾਰਾ ਸਾਨੂੰ ਇੰਨਾ ਮਹਾਰਾਜ ਵੱਲੋਂ, ਇਹ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਵਾ ਜੀ।
ਬਿਲਕੁਲ ਬਿਲਕੁਲ। ਇਹ ਨੇ ਵੀਰਾਂ ਦੇ ਵਲਵਲੇ ਜਿਹੜੇ ਨੇ ਮਨ ਦੇ ਵਿੱਚ ਉੱਠਦੇ ਨੇ, ਸੱਚੇ ਨੇ। ਇਹਨਾਂ ਦੇ ਬਜ਼ੁਰਗ, ਇਹਨਾਂ ਦੇ ਬੱਚੇ, ਇਹਨਾਂ ਦੀਆਂ ਮਾਵਾਂ ਉੱਥੇ ਠੰਡ ਦੇ ਵਿੱਚ ਬੈਠੀਆਂ ਨੇ। ਜਲਦ ਤੋਂ ਜਲਦ ਜਿਹੜੀ ਮੋਦੀ ਸਰਕਾਰ ਇਹਨਾਂ ਦੀ ਦਿਲ ਦੀ ਆਵਾਜ਼ ਸੁਣੇ ਤੇ ਕਾਲੇ ਕਾਨੂੰਨ ਰੱਦ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਆ। ਅੱਛਾ।
Subscribe to my channel. And also press